ਜੇਲ੍ਹ ਦੇ ਵਿੱਚ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਤਲਾਸ਼ੀ ਮੁਹਿੰਮ ਚਲਾਈ ਗਈ। ਇਸ ਦੌਰਾਨ ਜੇਲ੍ਹ ਦੇ ਵਿੱਚੋਂ 7 ਮੋਬਾਈਲ ਫ਼ੋਨ, 2 ਮੋਬਾਈਲ ਚਾਰਜਰ, ਬੀੜੀਆਂ ਦੇ 48 ਬੰਡਲ ਅਤੇ ਤੰਬਾਕੂ ਦੇ 187 ਪੈਕੇਟ ਜਿਹੜੇ ਨੇ ਉਹ ਬਰਾਮਦ ਹੋਏ ਨੇ। ਦੱਸਦੇ ਕਿ ਇਸ ਤੇ ਕਾਰਵਾਈ ਕਰਦੇ ਹੋਏ ਸਿਟੀ ਥਾਣੇ ਦੇ ਵਿੱਚ ਅਣਪਛਾਤੇ ਵਿਅਕਤੀਆਂ ਖਿਲਾਫ ਕੇਸ ਦਰਜ ਕਰ ਲਿਆ ਗਿਆ ਹੈ ਤੇ ਮੁੜ ਸੁਰਖੀਆਂ ਦੇ ਵਿੱਚ ਫਿਰੋਜ਼ਪੁਰ ਦਾ ਕੇਂਦਰੀ ਜੇਲ੍ਹ ਬਣ ਚੁੱਕਿਆ ਹੈ। ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਚਲਾਈ ਗਈ ਤਲਾਸ਼ੀ ਮੁਹਿੰਮ ਦੇ ਦੌਰਾਨ ਦੱਸਦੇ ਕਿ ਪੁਲਿਸ ਦੇ ਵੱਲੋਂ ਜਿਹੜਾ ਹੈ ਜੇਲ੍ਹ ਦੇ ਵਿੱਚ 7 ਮੋਬਾਈਲ ਫ਼ੋਨ, 2 ਮੋਬਾਈਲ ਚਾਰਜਰ, ਬੀੜੀਆਂ ਦੇ 48 ਬੰਡਲ ਅਤੇ ਤੰਬਾਕੂ ਦੇ 187 ਪੈਕੇਟ ਜਿਹੜੇ ਨੇ ਬਰਾਮਦ ਕੀਤੇ ਗਏ ਨੇ। ਅਣਪਛਾਤੇ ਵਿਅਕਤੀਆਂ ਦੇ ਖਿਲਾਫ ਪੁਲਿਸ ਦੇ ਵੱਲੋਂ ਹਾਲਾਂਕਿ ਮਾਮਲਾ ਜਿਹੜਾ ਹੈ ਦਰਜ ਕਰ ਲਿਆ ਗਿਆ, ਲੇਕਿਨ ਇਹ ਕੋਈ ਪਹਿਲੀ ਵਾਰ ਨਹੀਂ ਹੈ ਜਦੋਂ ਕਿ ਫਿਰੋਜ਼ਪੁਰ ਦੀ ਜਿਹੜੀ ਕੇਂਦਰੀ ਜੇਲ੍ਹ ਹੈ ਉਹ ਸੁਰਖੀਆਂ ਦੇ ਵਿੱਚ ਬਣੀ ਹੈ। ਲਗਾਤਾਰ ਹੀ ਫਿਰੋਜ਼ਪੁਰ ਦੀ ਜਿਹੜੀ ਕੇਂਦਰੀ ਜੇਲ੍ਹ ਹੈ ਉਸ ਦੇ ਵਿੱਚ ਸੁਰਖੀਆਂ ਦੇ ਵਿੱਚ ਰਹਿੰਦੀ ਹੈ ਤੇ ਇਸ ਤਰੀਕੇ ਦੀ ਬਰਾਮਦਗੀ ਲਗਾਤਾਰ ਹੀ ਕੇਂਦਰੀ ਜੇਲ੍ਹ ਦੇ ਵਿੱਚ ਹੁੰਦੀ ਰਹਿੰਦੀ ਹੈ। ਤੇ ਇਸ ਵਾਰ ਫਿਰ ਤੋਂ ਦੱਸਦੇ ਕਿ 2 ਮੋਬਾਈਲ ਫੋਨ ਤੇ ਮੋਬਾਈਲ ਚਾਰਜਰ ਦੇ ਨਾਲ ਨਾਲ ਬੀੜੀ ਦੇ ਬੰਡਲ ਸਮੇਤ ਤੰਬਾਕੂ ਦੇ ਪੈਕੇਟ ਜਿਹੜੇ ਨੇ ਬਰਾਮਦ ਹੋਏ ਨੇ ਤੇ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਇਹ ਤਲਾਸ਼ੀ ਮੁਹਿੰਮ ਚਲਾਈ ਗਈ ਸੀ, ਜਿਸ ਦੌਰਾਨ ਇਹ ਤਮਾਮ ਬਰਾਮਦਗੀ ਜਿਹੜੀ ਹੈ ਕੀਤੀ ਗਈ ਹੈ ਜੇਲ੍ਹ ਦੇ ਅੰਦਰ ਤੋਂ ਤੇ ਅਣਪਛਾਤਿਆਂ ਦੇ ਵਿਰੁੱਧ ਜਿਹੜਾ ਹੈ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ। ਬੀੜੀ ਦੇ 48 ਬੰਡਲ ਤੇ ਤੰਬਾਕੂ ਦੇ 187 ਪੈਕੇਟ ਜਿਹੜੇ ਨੇ ਜੇਲ੍ਹ ਦੇ ਵਿੱਚੋਂ ਬਰਾਮਦ ਹੋਏ। ਸਿਟੀ ਥਾਣੇ ਦੇ ਵਿੱਚ ਅਣਪਛਾਤੇ ਵਿਅਕਤੀਆਂ ਖਿਲਾਫ ਇਹ ਮਾਮਲਾ ਦਰਜ ਕੀਤਾ ਗਿਆ ਹੈ ਤੇ ਮੁੜ ਤੋਂ ਸੁਰਖੀਆਂ ਦੇ ਵਿੱਚ ਹੈ ਫਿਰੋਜ਼ਪੁਰ ਦੀ ਕੇਂਦਰੀ ਜੇਲ੍ਹ। ਇਸੇ ਤੇ ਹੀ ਸਾਡੇ ਸਹਿਯੋਗੀ ਕਮਲ ਮਲਹੋਤਰਾ ਸਾਡੇ ਨਾਲ ਜੁੜੇ ਹੋਏ ਨੇ ਤਮਾਮ ਜਾਣਕਾਰੀ ਦੇ ਨਾਲ। ਕਮਲ, ਇੱਕ ਵਾਰ ਫੇਰ ਤੋਂ ਹੀ ਸੁਰਖੀਆਂ ਦੇ ਵਿੱਚ ਹੈ ਫਿਰੋਜ਼ਪੁਰ ਦਾ ਕੇਂਦਰੀ ਜੇਲ੍ਹ। ਇਸ ਵਾਰ ਤੰਬਾਕੂ ਦੇ ਸਣੇ ਬੀੜੀ ਦੇ ਬੰਡਲ ਅਤੇ ਮੋਬਾਈਲ ਫੋਨ ਚਾਰਜਰ ਵੀ ਬਰਾਮਦ ਹੋਏ ਨੇ। ਹੋਰ ਕੀ ਕੁਝ ਅਹਿਮ ਜਾਣਕਾਰੀ ਹੈ?
ਬਿਲਕੁਲ, ਮੈਂ ਦੱਸਣਾ ਚਾਹੁੰਦਾ ਅੰਜਲੀ, ਕੇਂਦਰ ਇਹ ਤਾਜ਼ਾ ਜਿਹੜਾ ਮਾਮਲਾ ਵਾ ਸਾਹਮਣੇ ਆਇਆ, ਜੇਲ੍ਹ ਪ੍ਰਸ਼ਾਸਨ ਵੱਲੋਂ ਜੇਲ੍ਹ ਦੀ ਸਰਚ ਕੀਤੀ ਗਈ ਤੇ ਉੱਥੇ 7 ਮੋਬਾਈਲ, ਜਰਦੇ ਦੀਆਂ ਪੁੜੀਆਂ, ਬੀੜੀਆਂ ਦੇ ਬੰਡਲ ਤੇ ਮੋਬਾਈਲ ਚਾਰਜਰ ਬਰਾਮਦ ਹੋਏ। ਸਭ ਤੋਂ ਵੱਡੀ ਗੱਲ ਇਹ ਵੇਖਣ ਨੂੰ ਆ ਰਹੀ ਹੈ, ਸੈਂਸਿਟਿਵ ਜੇਲ੍ਹ ਦੱਸੀ ਜਾ ਰਹੀ ਹੈ ਫਿਰੋਜ਼ਪੁਰ ਦੀ, ਉੱਥੇ ਇਹ ਸਮਾਨ ਅੰਦਰ ਪਹੁੰਚਦਾ ਕਿਵੇਂ ਹੈ? ਬਾਰ-ਬਾਰ ਕੋਸ਼ਿਸ਼ਾਂ ਕਰਨ ਦੇ ਬਾਅਦ, ਬਾਰ-ਬਾਰ ਬਾਅਦ ਜਿਹੜੀਆਂ ਕਰੰਟ ਦੀਆਂ ਤਾਰਾਂ ਲਗਾ ਦਿੱਤੀਆਂ ਗਈਆਂ, ਦੁਬਾਰਾ ਉੱਪਰ ਕਰ ਦਿੱਤੀਆਂ ਗਈਆਂ, ਪਰ ਉਸ ਦੇ ਬਾਵਜੂਦ ਵੀ ਜਿਹੜੀਆਂ ਵਾ ਹਰੇਕ ਵਾਰੀ ਪ੍ਰਸ਼ਾਸਨ ਕਿਹਾ ਜਾ ਰਿਹਾ ਵੀ ਬਾਹਰੋਂ ਥਰੋ ਹੋ ਕੇ ਜਿਹੜਾ ਵਾ ਇਹ ਸਮਾਨ ਅੰਦਰ ਆਂਦਾ, ਪਰ ਜਿਹੜੀਆਂ ਕੰਨੀਲੀਆਂ ਤਾਰਾਂ ਲੱਗ ਚੁੱਕੀਆਂ ਨੇ, ਸਿਕਿਉਰਿਟੀ ਦੇ ਜ਼ਿਆਦਾ ਪੁਖਤਾ ਪ੍ਰਬੰਧ ਕਰ ਦਿੱਤੇ ਗਏ, ਬਾਵਜੂਦ ਵੀ ਜਿਹੜਾ ਇਹ ਸਮਾਨ ਜਿਹੜਾ ਵਾ ਅੰਦਰ ਆਂਦਾ ਵਾ, ਕਿਤੇ ਨਾ ਕਿਤੇ ਇੱਕ ਸਵਾਲੀਆ ਚਿੰਨ੍ਹ ਖੜਾ ਕਰ ਰਿਹਾ ਵਾ ਜੇਲ੍ਹ ਪ੍ਰਸ਼ਾਸਨ ਦੇ ਅਤੇ ਉੱਚ ਅਧਿਕਾਰੀਆਂ ਦੇ ਉੱਪਰ, ਕਿਉਂਕਿ ਬਾਰ-ਬਾਰ ਇਸ ਜੇਲ੍ਹ ਦਾ ਦੌਰਾ ਕਰ ਰਹੇ ਮੰਤਰੀਆਂ ਵੱਲੋਂ ਜਾਂ ਉੱਚ ਅਧਿਕਾਰੀਆਂ ਵੱਲੋਂ ਇਹੀ ਕਿਹਾ ਜਾਂਦਾ ਵਾ ਕਿ ਇੱਥੇ ਅਸੀਂ ਸਰਵੇਲੈਂਸ ਲਾਵਾਂਗੇ, ਅੰਦਰ ਜੈਮਰ ਲਗਾਵਾਂਗੇ, ਮੋਬਾਈਲ ਨਹੀਂ ਚੱਲਣਗੇ ਜੇਲ੍ਹ ਦੇ ਵਿੱਚ। ਪਰ ਜੇ ਜੇਲ੍ਹਾਂ ਦੇ ਵਿੱਚ ਮੋਬਾਈਲ ਅਤੇ ਚਾਰਜਰ ਮਿਲਣਾ ਇੱਕ ਆਮ ਜਿਹੀ ਗੱਲ ਇੱਥੇ ਫਿਰੋਜ਼ਪੁਰ ਦੀ ਜੇਲ੍ਹ ਵਿੱਚ ਹੋ ਗਈ ਹੈ। ਕਿਤੇ ਜਿਹੜੀਆਂ ਗੱਲਾਂ ਨੇ ਅਧਿਕਾਰੀਆਂ ਦੀਆਂ ਉਹ ਇੱਕ ਹਵਾਵਾਂ ਵਿੱਚ ਹੀ ਰਹਿ ਗਈਆਂ ਨੇ, ਕਿਉਂਕਿ ਨਾ ਹੀ ਇੱਥੇ ਜੈਮਰ ਲੱਗੇ ਨੇ ਤੇ ਨਾ ਹੀ ਅਜੇ ਤੱਕ ਮੋਬਾਈਲ ਜਿਹੜੇ ਬੰਦ ਹੁੰਦੇ ਪ੍ਰਬੰਧ ਕੀਤੇ ਗਏ ਨੇ, ਜਿਸ ਦੇ ਵੇਖਦੇ ਹੋਏ ਕਿ ਇੱਥੇ ਜਿਹੜੇ ਮੋਬਾਈਲ ਜਿਹੜੇ ਨੇ ਉਹ ਅੰਦਰ ਜਾ ਰਹੇ ਨੇ, ਚਾਰਜਰ ਜਾ ਰਹੇ ਨੇ, ਕਿਤੇ ਨਾ ਕਿਤੇ ਜਿਹੜੇ ਅੰਦਰ ਬੈਠੇ ਗੈਂਗਸਟਰ ਜਾਂ ਜਿਹੜੇ ਪੁਰਾਣੇ ਉਗਰਵਾਦੀ ਜਿਹੜੇ ਇੱਥੇ ਬੈਠੇ ਨੇ ਫਿਰੋਜ਼ਪੁਰ ਦੀਆਂ ਜੇਲ੍ਹਾਂ ਦੇ ਵਿੱਚ, ਉਹ ਕਿਤੇ ਨਾ ਕਿਤੇ ਆਪਦਾ ਕਨੈਕਸ਼ਨ ਇੱਥੋਂ ਚਲਾ ਰਹੇ ਆ। ਜੀ ਅੰਜਲੀ।
ਜੀ ਕਮਲ, ਤੇ ਪੁਲਿਸ ਦੇ ਵੱਲੋਂ ਕੀ ਕਿਹਾ ਗਿਆ ਹੈ ਕਿ ਲਗਾਤਾਰ ਹੀ ਇਸ ਤਰੀਕੇ ਦੀ ਬਰਾਮਦਗੀ ਜਿਹੜੀ ਹੁੰਦੀ ਰਹਿੰਦੀ ਹੈ ਤੇ ਜੇਲ੍ਹ ਦੇ ਵਿੱਚ ਪਤਾ ਵੀ ਨਹੀਂ ਲੱਗਦਾ ਕਿ ਇਹ ਸਮਾਨ ਕਿੱਥੋਂ ਲੈ ਕੇ ਆਏ ਜਾਂਦੇ ਨੇ?
ਜੀ ਬਿਲਕੁਲ, ਹਰ ਵਾਰ ਦੀ ਤਰ੍ਹਾਂ ਪੁਲਿਸ ਵੱਲੋਂ ਇਹ ਕਿਹਾ ਗਿਆ ਅਣਪਛਾਤੇ ਲੋਕਾਂ ਦੇ ਉੱਪਰ ਜਿਹੜੀ FIR register ਕਰ ਦਿੱਤੀ ਗਈ ਹੈ ਤੇ ਪੁਲਿਸ ਇਹ ਕਹਿ ਰਹੀ ਹੈ ਮਾਮਲੇ ਦੀ ਜਾਂਚ ਕਰ ਰਹੇ ਹੈ ਤੇ ਜਲਦੀ ਜਿਹੜੇ ਦੋਸ਼ੀ ਹੋਣਗੇ ਉਹਨਾਂ ਨੂੰ ਫੜਾਂਗੇ। ਪਰ ਦੋਸ਼ੀ ਕਦੋਂ ਫੜੇ ਜਾਣਗੇ, ਕਦੋਂ ਜੇਲ੍ਹਾਂ ਦੇ ਵਿੱਚ ਜਿਹੜੀ ਸਪਲਾਈ ਚੇਨ ਟੁੱਟੇਗੀ, ਜਿਹਦੇ ਨਾਲ ਕਿ ਬਾਹਰ ਬੈਠੇ ਸਮਗਲਰਾਂ ਦੇ ਨਾਲ ਅੰਦਰਲੇ ਬੈਠੇ ਗੈਂਗਸਟਰਾਂ ਦੇ ਸਮਗਲਰਾਂ ਦੇ ਸੰਪਰਕ ਹੁੰਦੇ ਨੇ ਤੇ ਨਸ਼ੇ ਦਾ ਵੀ ਵਪਾਰ ਵੱਧਦਾ ਵਾ, ਫਰੋਤੀਆਂ ਵੀ ਵੱਧਦੀਆਂ ਨੇ, ਸਭ ਕੁਝ ਵੱਧਦਾ ਵਾ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਵੀ ਇਹ ਜਿਹੜਾ ਅੰਦਰ ਚੱਲ ਰਿਹਾ ਵਾ ਸਿਸਟਮ, ਇਹ ਕਿੰਦਾ ਵਾ ਤੇ ਕਿਵੇਂ ਚੱਲ ਰਿਹਾ ਵਾ ਤੇ ਬਾਹਰੋਂ ਜਿਹੜਾ ਸਮਾਨ ਵਾ ਉਹ ਕਿਵੇਂ ਤੇ ਕਿਵੇਂ ਜਾਣ ਵਾਲਾ ਹੈ। ਪਰ ਜ਼ਰੂਰਤ ਹੈ ਸਰਕਾਰ ਨੂੰ, ਜਿਵੇਂ ਨਸ਼ੇ ਤੇ ਠੱਲ ਪਾਉਣ ਦੀ ਸਰਕਾਰ ਕੋਸ਼ਿਸ਼ ਕਰ ਰਹੀ ਹੈ, ਉਵੇਂ ਹੀ ਜੇਲ੍ਹਾਂ ਦੇ ਅੰਦਰ ਜਿਹੜੀ ਇਹ ਸਪਲਾਈ ਨੂੰ ਜਾਂ ਜਿਹੜੀ ਇਹ ਚੀਜ਼ਾਂ ਚੱਲਦੀਆਂ ਨੇ ਇਹਨੂੰ ਖਤਮ ਕੀਤਾ ਜਾਵੇ, ਤਾਂ ਜੋ ਕਿ ਇਹਦੇ ਨਾਲ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਤੇ ਜਿਹੜੀ ਗੈਂਗਸਟਰਵਾਦ, ਫਰੋਤੀ ਦੀ ਜਿਹੜੀ ਚੀਜ਼ਾਂ ਉਹ ਖਤਮ ਹੋਣਗੀਆਂ। ਜੀ ਹਾਂਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਕਮਲ ਤਮਾਮ ਜਾਣਕਾਰੀ ਦੇ ਲਈ। ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਹਾਲਾਂਕਿ ਆਸ਼ਵਾਸਨ ਜਿਹੜਾ ਦਿੱਤਾ ਜਾ ਰਿਹਾ ਹੈ ਕਿ ਲਗਾਤਾਰ ਹੀ ਕਾਰਵਾਈ ਵੀ ਕੀਤੀ ਜਾਏਗੀ, ਕੀਤੀ ਜਾ ਰਹੀ।